ਤਕਰੀਬਨ ਬੱਤੀ ਕੁ ਸਾਲ ਤੋਂ ਅਸੀਂ ਇੱਥੇ ਲੰਗਰ ਦੀ ਸੇਵਾ ਕਰ ਰਹੇ ਹਾਂ। ਸਭ ਤੋਂ ਪਹਿਲਾਂ ਜਦੋਂ ਅਸੀਂ ਵੇਖਿਆ ਇੱਕ ਦੋ ਲੰਗਰ ਹੁੰਦੇ ਸੀ ਤੇ ਸਾਡੇ ਮਨ ਵਿੱਚ ਸ਼ਰਧਾ ਜਾਗੀ, ਕਿਉਂ ਨਾ ਆਪਾਂ ਸਮੁੱਚੇ ਪਿੰਡ ਦੇ ਨਗਰ ਨੂੰ ਸੰਗਤਾਂ ਦੇ ਸਹਿਯੋਗ ਨਾਲ ਉੱਥੇ ਲੰਗਰ ਲਾਈਏ।
ਜੀ
ਸਭ ਤੋਂ ਪਹਿਲਾਂ ਜਦੋਂ ਅਸੀਂ ਉੱਥੇ ਲੰਗਰ ਲੈ ਕੇ ਆਏ, ਕੋਈ ਟਾਵਾਂ ਟਾਵਾਂ ਲੰਗਰ ਹੁੰਦਾ ਸੀ ਜੀ, ਸੰਗਤ ਵੀ ਥੋੜ੍ਹੀ ਸੀ, ਕਿਉਂਕਿ ਜਿੰਨਾ ਅੱਜ ਇਕੱਠ ਹੈ ਨਾ ਜੀ, ਦੋ ਦਿਨ ਪਹਿਲਾਂ ਉਹ ਸਭਾ ਕੱਲ੍ਹ ਸ਼ੁਰੂ ਹੋਣੀ ਹੈ, ਜਿੰਨਾ ਅੱਜ ਇਕੱਠ ਭੋਗ ਵਾਲੇ ਦਿਨ ਹੁੰਦਾ ਸੀ।
ਜੀ ਜੀ ਜੀ। ਜੀ
ਇਹ ਗੁਰੂ ਜੀ ਦੀ ਮਹਾਨ ਕਿਰਪਾ ਦਾ ਰਹਿਮਤ ਹੋਈ ਹੈ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅੱਜ ਮਹਾਨ ਧਰਤੀ ਨੂੰ ਨਮਸਕਾਰ ਕਰ ਰਹੇ ਆ ਜੀ। ਪ੍ਰਸ਼ਾਸਨ ਪੁਲਿਸ ਵਾਲੇ ਨਾਲ ਜੀ ਟੁੱਟ ਟੁੱਟ ਕੇ ਪੈਂਦੇ, ਧੱਕੇ ਮਾਰਦੇ ਸੀ, ਪਰ ਹੁਣ ਪ੍ਰਸ਼ਾਸਨ ਬੜੇ ਸੱਜੇ ਢੰਗ ਨਾਲ ਗਾਈਡ ਕਰ ਰਿਹਾ ਸੰਗਤਾਂ ਨੂੰ, ਜਿੱਥੇ ਜਿੱਥੇ ਵੀ ਗੱਡੀਆਂ ਲਾਣੀਆਂ ਨੂੰ ਲਾ ਰਹੇ ਨੇ, ਸੰਗਤਾਂ ਨੂੰ ਪੈਦਲ ਤੋਰ ਰਹੇ ਨੇ।
ਜੀ ਜੀ।
ਜਦ ਪਹਿਲਾਂ ਆਉਂਦੇ ਸੀ ਨਾ ਜੀ, ਲੋਕੀ ਬੜੇ ਹੁੱਲੜਬਾਜ਼ੀ ਕਰਦੇ ਸੀ,
ਜੀ
ਕਿਉਂਕਿ ਕੋਈ ਇੰਨਾ ਪ੍ਰਬੰਧ ਹੈ ਨਹੀਂ ਸੀ।
ਜੀ।
ਪਰ ਜੋ ਅੱਜ ਅਸੀਂ ਵੇਖਿਆ ਨਾ ਜੀ, ਥਾਂ ਥਾਂ ਤੇ ਸੇਵਾਦਾਰ ਖੜ੍ਹੇ ਨੇ, ਕੋਈ ਟੋਪੀ ਪਾ ਕੇ ਵੀ ਨਹੀਂ ਆ ਰਿਹਾ, ਸਾਰਿਆਂ ਨੇ ਨਾ ਪਰਦੇ ਬੰਨੇ ਨੇ, ਕਿਸੇ ਨੇ ਰੁਮਾਲ ਲਿਆ, ਪਰ ਟੋਪੀ ਪਾ ਕੇ ਵੀ ਕੋਈ ਨਹੀਂ ਆ ਰਿਹਾ।
ਜੀ ਜੀ ਜੀ।
ਪਹਿਲਾਂ ਟੋਪੀਆਂ ਪਾ ਕੇ ਆਉਂਦੇ, ਹੁੱਲੜਬਾਜ਼ੀ ਕਰਦੇ ਮੁੰਡੇ।
ਇਹ ਬੱਚੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਬਰਥ ਕਿਸੇ ਦਾ ਦੋ ਹਜ਼ਾਰ ਦਾ, ਕਿਸੇ ਦਾ ਦੋ ਹਜ਼ਾਰ ਛੇ ਦਾ, ਪਰ ਇਹਨਾਂ ਨੂੰ ਇੰਨਾ ਕੁ ਮਤਲਬ ਉਹ ਹੁੰਦਾ ਜੇ ਸ਼ਾਮੀ ਇੱਥੋਂ ਅਸੀਂ ਲੰਗਰ ਜਦੋਂ ਸਮਾਪਤ ਕਰਦੇ ਹਾਂ ਤੇ ਇਹ ਦਰਬਾਰ ਸਾਹਿਬ ਜਾਂਦੇ ਨੇ, ਰਾਤੀ ਇੱਕ ਵਜੇ ਵਾਪਸੀ ਉੱਥੇ ਮੁੜ ਕੇ ਵਾਪਸੀ ਆਉਂਦੇ ਨੇ।
ਜੀ।
ਉੱਥੇ ਇਹ ਦੀਵਾਨ ਹਾਲ 'ਚ ਦੀਵਾਨ ਦੀ ਕਥਾ ਸੁਣਦੇ ਨੇ। ਇਹ ਮਤਲਬ ਕਿਤੇ ਨਾ ਕਿਤੇ ਇਹਨਾਂ 'ਚ ਬੜਾ ਉਹਦਾ ਫਰਕ ਹੈਗਾ।
ਜੀ
ਸਿੱਖ ਮਿਲਦੀ ਹੈ ਵੀ ਕੇਸ ਨਾ ਕਟਾਓ, ਦਾੜ੍ਹੀ ਰੱਖੋ ਅਤੇ ਅੰਮ੍ਰਿਤ ਛਕੋ।
ਜੀ
ਅਤੇ ਹੁਣ ਜਿਵੇਂ ਹੋਰ ਵੀ ਹੁੱਲੜਬਾਜ਼ੀ ਨਹੀਂ ਕਰਨੀ ਇੱਥੇ, ਇਹ ਸਿੱਖ ਮਿਲਦੀ ਹੈ ਸਾਨੂੰ।
ਜੀ ਜੀ। Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। SriFatehgarhSahib ਸ਼ਹੀਦਾਂ ਦੀ ਧਰਤੀ ਤੇ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਕਿ ਸਾਡੇ ਨਾਲ ਪਿੰਡ ਵਾਲੇ ਮੌਜੂਦ ਨੇ ਜਿਹੜੇ ਕਿ ਪਿਛਲੇ ਬੱਤੀ ਸਾਲਾਂ ਤੋਂ ਲੰਗਰ ਦੀ ਸੇਵਾ ਵਾ ਜਿਹੜੇ ਕਿ ਇਹਨਾਂ ਦਿਨਾਂ ਦੇ ਵਿੱਚ ਇੱਥੇ ਕਰਦੇ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਭ ਤੋਂ ਪਹਿਲਾਂ ਜੀ pro punjab tv ਦੀ ਸਮੁੱਚੀ ਟੀਮ ਨੂੰ ਅਤੇ ਮਹਾਨ ਸ਼ਹੀਦਾਂ ਧਰਤੀ ਆਯੂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ
ਅਸੀਂ ਤੀਹ ਬੱਤੀ ਸਾਲ ਤੋਂ ਪਿੰਡ ਖੇੜੀ ਗੰਡਿਆਂ ਜੀ, ਪਟਿਆਲਾ ਰਾਜਪੁਰਾ ਰੋਡ ਤੇ ਹੈ ਜੀ, ਨਹਿਰ ਦੇ ਉੱਤੇ ਸਾਡਾ ਪਿੰਡ ਹੈ ਜੀ, ਪਿੰਡ ਖੇੜੀ ਗੰਡਿਆਂ।
ਜੀ ਜੀ ਜੀ
ਤਕਰੀਬਨ ਬੱਤੀ ਕੁ ਸਾਲ ਤੋਂ ਅਸੀਂ ਇੱਥੇ ਲੰਗਰ ਦੀ ਸੇਵਾ ਕਰ ਰਹੇ ਹਾਂ। ਸਭ ਤੋਂ ਪਹਿਲਾਂ ਜਦੋਂ ਅਸੀਂ ਵੇਖਿਆ ਇੱਕ ਦੋ ਲੰਗਰ ਹੁੰਦੇ ਸੀ ਤੇ ਸਾਡੇ ਮਨ ਵਿੱਚ ਸ਼ਰਧਾ ਜਾਗੀ, ਕਿਉਂ ਨਾ ਆਪਾਂ ਸਮੁੱਚੇ ਪਿੰਡ ਦੇ ਨਗਰ ਨੂੰ ਸੰਗਤਾਂ ਦੇ ਸਹਿਯੋਗ ਨਾਲ ਉੱਥੇ ਲੰਗਰ ਲਾਈਏ।
ਜੀ ਜੀ
ਸੋ ਅਸੀਂ ਸਭ ਤੋਂ ਪਹਿਲਾਂ ਇੱਥੇ ਬ੍ਰੈਡ ਦਾ ਲੰਗਰ ਲੈ ਕੇ ਆਏ ਸੀ ਜੀ।
ਜੀ।
ਉਸ ਤੋਂ ਬਾਅਦ ਅਸੀਂ ਛੋਲੇ ਪੂੜੀਆਂ ਦਾ।
ਸਰ, ਇਹ ਵੈਸੇ ਦੇਖਿਆ ਜਾਵੇ ਬੱਤੀ ਸਾਲ ਪਹਿਲਾਂ ਦੀ ਜੇ ਗੱਲ ਕੀਤੀ ਜਾਵੇ, ਕਿਸ ਦੀ ਸੋਚ ਨੇ, ਮਤਲਬ ਕਿਹਦੀ ਸੋਚ ਸੀਗੀ ਇਹ ਕਿ ਸਾਰਿਆਂ ਨੂੰ ਇਕੱਠੇ ਕਰੀਏ ਤੇ ਆਹ ਜਿਹੜਾ ਦਿਮਾਗ ਦੇ ਵਿੱਚ ਗੱਲ ਆਈ ਹੈ ਲੰਗਰ ਲਗਾਉਣ ਦੀ ਕਿ ਸਾਰਿਆਂ ਨੂੰ ਇਕੱਠੇ ਕਰਕੇ ਲੰਗਰ ਲਗਾ ਕੇ ਆਈਏ ਉੱਥੇ?
ਸਭ ਤੋਂ ਪਹਿਲਾਂ ਜੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮੈਂ ਸ਼ਬਦ ਪੜ੍ਹਿਆ, ਮੈਂ ਨਹੀਂ ਹੋਰ ਬਹਾਰਾਂ ਨੂੰ ਸੜਨ ਦਿੱਤਾ, ਭਾਵੇਂ ਆਪਣੇ ਬਾਗ ਵੀਰਾਨ ਹੋ ਗਏ, ਹੱਥੀਂ ਛਾਂ ਕੀਤੀ ਲੱਖਾਂ ਹੀ ਪੁੱਤਰਾਂ ਨੂੰ, ਮੇਰੇ ਚਾਰੇ ਦੇ ਚਾਰੇ ਕੁਰਬਾਨ ਹੋ ਗਏ।
ਜੀ ਜੀ
ਉਹਨਾਂ ਦੀ ਮਹਾਨ ਸ਼ਹੀਦੀ ਨੂੰ ਅਸੀਂ ਵੇਖਦੇ ਹੋਏ ਸਾਡੇ ਮਨ ਵਿੱਚ ਪਿਆਰ ਜਾਗਿਆ ਕਿ ਅਸੀਂ ਵੀ ਕਿਉਂ ਨਾ, ਜਿਹੜੇ ਗੁਰੂ ਨੇ ਸਾਡੇ ਵਾਸਤੇ ਸਾਰਾ ਸਰਬੰਸ ਵਾਰਿਆ, ਅਸੀਂ ਉਹਨਾਂ ਦੀ ਮਹਾਨ ਪਵਿੱਤਰ ਧਰਤੀ ਤੇ ਜਾ ਕੇ ਸੇਵਾ ਕਰੀਏ। ਅਸੀਂ ਸਾਰੇ ਨਗਰ ਨੂੰ ਇਕੱਤਰ ਕੀਤਾ ਤੇ ਅਸੀਂ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਲੰਗਰ ਲੈ ਕੇ ਆਏ। ਗੁਰੂ ਜੀ ਦੀ ਮਹਾਨ ਕਿਰਪਾ ਦੁਆਰਾ ਅੱਜ ਅਸੀਂ ਦਾਹਨ ਦਾ ਲੰਗਰ ਲੈ ਕੇ ਆਏ ਹਾਂ ਜੀ। ਬਾਕੀ ਅਗਲਾ ਪ੍ਰੋਗਰਾਮ ਸਾਡੇ ਗਾਂਧੀ ਜੀ ਦੱਸਣਗੇ ਜੀ।
ਅਗਰ ਅ, ਬਾਬਾ ਜੀ ਇਹ ਗੱਲ ਕਰੀਏ, ਜਦੋਂ ਤੁਸੀਂ ਪਹਿਲੀ ਵਾਰ ਲੰਗਰ ਲੈ ਕੇ ਆਏ ਹੋ ਹਨਾ, ਤਾਂ ਉਸ ਟਾਈਮ ਕਿੰਨਾ ਕੁ ਲੰਗਰ ਤੁਸੀਂ ਇੱਥੇ ਲੈ ਕੇ ਆਏ ਸੀਗੇ?
ਸਭ ਤੋਂ ਪਹਿਲਾਂ ਜਦੋਂ ਅਸੀਂ ਇੱਥੇ ਲੰਗਰ ਲੈ ਕੇ ਆਏ, ਕੋਈ ਟਾਵਾਂ ਟਾਵਾਂ ਲੰਗਰ ਹੁੰਦਾ ਸੀ ਜੀ।
ਜੀ।
ਸੰਗਤ ਵੀ ਥੋੜੀ ਸੀ, ਕਿਉਂਕਿ ਜਿੰਨਾ ਅੱਜ ਇਕੱਠ ਹੈ ਨਾ ਜੀ, ਦੋ ਦਿਨ ਪਹਿਲਾਂ ਉਹ ਸਭਾ ਕੱਲ੍ਹ ਸ਼ੁਰੂ ਹੋਣੀ ਹੈ, ਜਿੰਨਾ ਅੱਜ ਇਕੱਠ ਭੋਗ ਵਾਲੇ ਦਿਨ ਹੁੰਦਾ ਸੀ।
ਜੀ ਜੀ। ਜੀ।
ਇਹ ਗੁਰੂ ਜੀ ਦੀ ਮਹਾਨ ਕਿਰਪਾ ਦਾ ਰਹਿਮਤ ਹੋਈ ਹੈ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅੱਜ ਮਹਾਨ ਧਰਤੀ ਨੂੰ ਨਮਸਕਾਰ ਕਰ ਰਹੇ ਆ ਜੀ।
ਜੀ।
ਤੇ ਸਭ ਤੋਂ ਧੰਨਵਾਦ ਮੈਂ ਕਰਾਂਗਾ ਪ੍ਰਸ਼ਾਸਨ ਦਾ।
ਜੀ।
ਪ੍ਰਸ਼ਾਸਨ ਦੇ ਨਾ ਜੀ ਜਿਹੜੇ ਪ੍ਰਬੰਧ ਕੀਤੇ ਨੇ ਨਾ, ਬੇਮਿਸਾਲ ਨੇ।
ਜੀ। ਜੀ।
ਕਿਉਂਕਿ ਅੱਗੇ ਗੱਡੀਆਂ ਅੰਦਰ ਆ ਜਾਂਦੀਆਂ ਸੀ, ਜਿਹੜੇ ਪੈਦਲ ਤੁਰਨ ਵਾਲੇ ਮੇਰੇ ਲੰਗੜੇ ਫੰਗੜੇ ਤੁਰ ਨਹੀਂ ਸਕਦੇ।
ਜੀ।
ਤੇ ਪ੍ਰਸ਼ਾਸਨ ਨੇ ਜੋ ਪ੍ਰਬੰਧ ਕੀਤਾ ਗੱਡੀਆਂ ਦਾ, ਪਿੱਛੇ ਗੱਡੀਆਂ ਖਿਲਾਰੀਆਂ ਨੇ, ਸੰਗਤ ਤੁਰਨ ਵਾਲੀ ਨੂੰ ਕੋਈ ਦਿੱਕਤ ਨਹੀਂ ਆ ਰਹੀ।
ਜੀ। ਜੀ।
ਤੇ ਸਾਰੀਆਂ ਸੰਗਤਾਂ ਵੱਲੋਂ ਮੈਂ ਪ੍ਰਸ਼ਾਸਨ ਦਾ, ਸਮੁੱਚੇ ਪ੍ਰਸ਼ਾਸਨ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਾਂਗਾ, ਕਿਉਂਕਿ ਜੋ ਅੱਜ ਪ੍ਰਬੰਧ ਹੋਇਆ, ਕਿਉਂਕਿ ਅੱਗੇ ਜਦੋਂ ਅਸੀਂ ਆਉਂਦੇ ਸੀ ਨਾ ਜਿਹੜੇ ਪ੍ਰਸ਼ਾਸਨ ਪੁਲਿਸ ਵਾਲੇ ਨਾਲ ਜੀ ਟੁੱਟ ਟੁੱਟ ਕੇ ਪੈਂਦੇ ਸੀ, ਧੱਕੇ ਮਾਰਦੇ ਸੀ, ਪਰ ਹੁਣ ਪ੍ਰਸ਼ਾਸਨ ਬੜੇ ਸੱਜੇ ਢੰਗ ਨਾਲ ਗਾਈਡ ਕਰ ਰਿਹਾ ਸੰਗਤਾਂ ਨੂੰ।
ਜੀ ਜੀ ਜੀ।
ਜਿੱਥੇ ਜਿੱਥੇ ਵੀ ਗੱਡੀਆਂ ਲਾਣੀਆਂ ਨੂੰ ਲਾ ਰਹੇ ਨੇ, ਸੰਗਤਾਂ ਨੂੰ ਪੈਦਲ ਤੋਰ ਰਹੇ ਨੇ, ਕਿਉਂਕਿ ਸਭ ਤੋਂ ਵੱਡਾ ਇਹ ਧੰਨਵਾਦ ਪ੍ਰਸ਼ਾਸਨ ਦਾ ਹੈ। ਬੜਾ ਵਧੀਆ ਪ੍ਰਸ਼ਾਸਨ ਨੇ ਜੋ ਪ੍ਰਬੰਧ ਕੀਤਾ ਹੈ। ਤੇ ਮੈਂ ਸਭ ਤੋਂ ਵੱਧ ਧੰਨਵਾਦ ਕਰਾਂਗਾ ਸਾਡੇ ਮੈਡਮ ਜੀ, ਜਿਹੜੇ ਸਾਡੇ ਹਲਕੇ ਦੇ ਨਾ ਜੀ, ਮੈਡਮ ਜੀ ਦਾ ਬੜਾ ਪਿਆਰ ਸਤਿਕਾਰ ਹੈ।
ਜੀ ਜੀ
ਸਵੇਰੇ ਮੈਂ ਉਹਨਾਂ ਦੇ ਦਰਸ਼ਨ ਕੀਤੇ ਨੇ, ਹੁਣ ਗੱਡੀ ਵਿੱਚ ਜਾ ਰਹੇ ਸੀ, ਪਰ ਉਹਨਾਂ ਨੇ ਬੜੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਉਹਨਾਂ ਨੇ।
ਜੀ।
ਇਸ ਲਈ ਮੈਂ ਸਾਰੀਆਂ ਸੰਗਤਾਂ ਵੱਲੋਂ ਸਾਰੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਨਾਲ ਇਹ ਪ੍ਰੋਗਰਾਮ ਚਲਾ ਰਹੇ ਨੇ।
ਬਾਬਾ ਜੀ, ਬੱਤੀ ਸਾਲ ਅ, ਹੋ ਗਏ ਤੁਹਾਨੂੰ ਇੱਧਰ ਲੰਗਰ ਲੈ ਕੇ ਆਉਂਦੇ ਨੇ, ਉਸ ਟਾਈਮ ਕੀ ਮਾਹੌਲ ਹੁੰਦਾ ਸੀਗਾ ਇੱਥੇ ਤੇ ਹੁਣ ਮਾਹੌਲ ਕਿੰਨਾ ਕੁ ਬਦਲਿਆ ਹੋਇਆ ਵਾ?
ਜਦ ਪਹਿਲਾਂ ਆਉਂਦੇ ਸੀ ਨਾ ਜੀ, ਲੋਕੀ ਬੜੇ ਹੁੱਲੜਬਾਜ਼ੀ ਕਰਦੇ ਸੀ
ਜੀ।
ਕਿਉਂਕਿ ਕੋਈ ਇੰਨਾ ਪ੍ਰਬੰਧ ਹੈ ਨਹੀਂ ਸੀ।
ਜੀ।
ਪਰ ਜੋ ਅੱਜ ਅਸੀਂ ਵੇਖਿਆ ਨਾ ਜੀ, ਥਾਂ ਥਾਂ ਤੇ ਸੇਵਾਦਾਰ ਖੜੇ ਨੇ, ਕੋਈ ਟੋਪੀ ਪਾ ਕੇ ਵੀ ਨਹੀਂ ਆ ਰਿਹਾ।
ਜੀ। ਜੀ।
ਸਾਰਿਆਂ ਨੇ ਨਾ ਪਰਦੇ ਬੰਨੇ ਨੇ, ਕਿਸੇ ਨੇ ਰੁਮਾਲ ਲਿਆ, ਪਰ ਟੋਪੀ ਪਾ ਕੇ ਵੀ ਕੋਈ ਨਹੀਂ ਆ ਰਿਹਾ।
ਜੀ।
ਪਹਿਲਾਂ ਟੋਪੀਆਂ ਪਾ ਕੇ ਆਉਂਦੇ, ਹੁੱਲੜਬਾਜ਼ੀ ਕਰਦੇ, ਮੁੰਡੇ ਮੋਟਰਸਾਈਕਲ ਜਾ ਰਹੇ ਨੇ, ਪਰ ਅੰਦਰ ਪ੍ਰਸ਼ਾਸਨ ਨੇ ਇੱਕ ਮੋਟਰਸਾਈਕਲ ਨਹੀਂ ਆਉਣ ਦਿੱਤਾ, ਕਿਉਂਕਿ ਸਾਰੀਆਂ ਸੰਗਤਾਂ ਬੜੇ ਪਿਆਰ ਨਾਲ ਮੱਥਾ ਟੇਕ ਰਹੀਆਂ ਨੇ, ਆਪਣੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰ ਰਹੀਆਂ ਨੇ।
ਜੀ। ਜੀ। ਜੀ।
ਇਹ ਸਭ ਤੋਂ ਵੱਡਾ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਾਂਗਾ, ਬੜੇ ਸੁਚੱਜੇ ਢੰਗ ਨਾਲ ਉਹਨਾਂ ਸੰਗਤਾਂ ਨੂੰ ਗਾਈਡ ਕਰ ਰਹੇ ਨੇ ਜੀ।
ਜੀ। ਜੀ ਜੀ। ਤੇ ਜੇ ਵੇਖਿਆ ਜਾਵੇ ਕਿ ਅ, ਅ, ਜਿਵੇਂ ਆਪਾਂ ਕਹਿ ਸਿੱਖੀ ਦੀ ਗੱਲ ਕਰੀਏ ਹੈ ਨਾ, ਅ, ਬ- ਸਭ ਨੂੰ ਪਤਾ ਲੱਗ ਰਿਹਾ ਕਿ ਕਿਸ ਤਰ੍ਹਾਂ ਕੁਰਬਾਨੀਆਂ ਦਿੱਤੀਆਂ, ਕਿੱਡੀਆਂ ਵੱਡੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ, ਤੇ ਹੁਣ ਪਰਿਵਾਰ ਦੇ ਪਰਿਵਾਰ ਨੇ ਜਿਹੜੇ ਪਰ- ਅ- ਆਪਣੇ ਅ, ਲੈ ਕੇ ਆਉਂਦੇ ਨੇ ਇੱਥੇ ਹੈ ਨਾ, ਨਤਮਸਤਕ ਹੁੰਦੇ ਨੇ ਇੱਥੇ, ਮੱਥਾ ਟੇਕਦੇ ਨੇ, ਸ਼ਹੀਦਾਂ ਨੂੰ ਯਾਦ ਕਰਦੇ ਨੇ। ਤੇ ਪਹਿਲਾਂ ਰਸ਼ ਬਹੁਤ ਘੱਟ ਹੁੰਦਾ ਸੀ ਤੇ ਹੁਣ ਠਾਠਾ ਮਾਰਦਾ ਅ, ਇਕੱਠ ਆ ਜਿਹੜਾ ਕਿ ਆਂਦਾ ਪਿਆ, ਕੋਈ ਪੈਦਲ ਆ ਰਿਹਾ, ਕੋਈ ਸਾਈਕਲ ਤੇ ਆ ਰਿਹਾ। ਅਸੀਂ ਰਸਤੇ ਦੇ ਵਿੱਚ ਆ ਰਹੇ ਸੀ, ਇਹ ਵੀ ਦੇਖਿਆ ਕਿ ਜਿਹੜੇ ਵੀਲ ਚੇਅਰ ਤੇ ਨੇ, ਬੜੀ ਦੂਰੋਂ ਦੂਰੋਂ ਵੀਲ ਚੇਅਰ ਦੇ ਉੱਤੇ ਆ ਰਹੇ ਨੇ ਉਹ। ਤੇ ਇਹ ਕਿੱਦਾਂ ਦਾ ਲੱਗਦਾ ਦੇਖ ਕੇ ਕਿ ਹਾਂ ਅ, ਕੌਮ ਆ ਜਿਹੜੀ ਕਿ ਉਹ ਜਾਗਦੀ ਪਈ ਆ?
ਕਿਉਂ ਪਹਿਲਾਂ ਜੀ ਪ੍ਰਬੰਧ ਕੋਈ ਨਹੀਂ ਸੀ, ਕਿਸੇ ਕੋਲ YouTube ਨਹੀਂ, ਕੋਈ ਮੋਬਾਈਲ ਨਹੀਂ ਸੀ ਹੈਗਾ ਕਿਸੇ ਕੋਲ।
ਜੀ
ਤੁਹਾਡੇ ਜਿਹੜੇ ਤੁਸੀਂ ਲੈ ਕੇ ਆਏ ਚੈਨਲ ਆਪਣਾ, ਇੱਕ ਬਹੁਤ ਘੱਟ ਸੀ, ਪਰ ਅੱਜ ਮੈਂ ਤੁਹਾਡਾ ਧੰਨਵਾਦ ਕਰਾਂਗਾ, ਤੁਸੀਂ ਬੜੀ ਮਿਹਨਤ ਕਰ ਰਹੇ ਹੋ।
ਜੀ ਜੀ।
ਮੈਂ ਵੇਖਿਆ ਤੁਸੀਂ ਸਵੇਰੇ ਉੱਥੇ ਪਹੁੰਚੋ ਟਿੱਲੇ ਤੇ ਪੁਲਿਸ ਵਾਲਿਆਂ ਕੋਲ, ਹੁਣ ਤੁਹਾਡੇ ਲੰਗਰ ਵਿੱਚ ਪਹੁੰਚੇ ਹੋ।
ਜੀ ਜੀ। ਜੀ।
ਤੁਸੀਂ ਜਿੰਨੀ ਮਿਹਨਤ ਕਰ ਰਹੇ ਹੋ ਜੀ, ਇਹ ਤੁਹਾਡੀ ਮਿਹਨਤ ਦਾ ਹੀ ਫਲ ਹੈ, ਕਿਉਂਕਿ ਸੰਗਤਾਂ ਨੂੰ ਪ੍ਰਚਾਰ ਜਾ ਰਿਹਾ ਹੈ, ਥਾਂ ਥਾਂ ਤੇ ਪ੍ਰਚਾਰ ਹੋ ਰਿਹਾ ਹੈ, ਟੀਵੀ ਵਿੱਚ ਤੁਹਾਡੀ ਫੋਟੋ ਜਾ ਰਹੀ ਹੈ, ਲੋਕੀ ਵੇਖ ਕੇ ਇਸੇ ਪ੍ਰਚਾਰ ਨਾਲ ਹੀ ਅੱਜ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਗੁਰੂ ਦੀ ਮਹਾਨ ਕਿਰਪਾ ਦਾ ਦੁਆਰਾ ਸੰਗਤਾਂ ਨੂੰ ਜੋ ਪਿਆਰ ਮਿਲ ਰਿਹਾ, ਜੋ ਆਪਣਾ ਨਤਮਸਤਕ ਹੋ ਰਹੀਆਂ ਨੇ ਸਾਰੀਆਂ ਸੰਗਤਾਂ ਦਾ ਇਹ ਪ੍ਰਚਾਰ ਰਾਹੀਂ ਸੰਗਤਾਂ ਨੂੰ।
ਜੀ। ਜੀ ਜੀ। ਜੀ। ਜੀ ਲੱਗਦਾ ਕਿ ਜੇਕਰ ਇਸੇ ਤਰੀਕੇ ਨਾਲ ਪ੍ਰਚਾਰ ਚੱਲਦਾ ਰਹੇਗਾ ਤੇ ਜਿਹੜੇ ਅ, ਪਿੰਡਾਂ ਦੇ ਅ, ਅ, ਜਿਹੜੇ ਮੋਹਰੀ ਬੰਦੇ ਨੇ, ਜਿਵੇਂ ਸਰਪੰਚ ਨੇ, ਇਕੱਠੇ ਕਰਕੇ ਨੌਜਵਾਨਾਂ ਨੂੰ ਜਦੋਂ ਇਸ ਧਰਤੀ ਦੇ ਉੱਤੇ ਲੈ ਕੇ ਆਣਗੇ, ਉਹਨਾਂ ਨੂੰ ਮੱਥਾ ਟਿਕਾਣਗੇ, ਇਸ ਇਤਿਹਾਸ ਬਾਰੇ ਦੱਸਣਗੇ, ਤਾਂ ਕਿਤੇ ਨਾ ਕਿਤੇ ਨਸ਼ੇ ਨੂੰ ਵੀ ਠੱਲ ਪਊਗੀ।
ਹਾਂਜੀ, ਬਹੁਤ ਵਧੀਆ। ਹਾਂਜੀ, ਇਹ ਬਹੁਤ ਵੱਡਾ ਸਵਾਲ ਕੀਤਾ ਜੀ। ਇਹ ਜਿੰਨਾ ਵੀ ਪ੍ਰਬੰਧ ਸਮੁੱਚੀ ਕੌਮ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ, ਪ੍ਰਚਾਰ ਹੋ ਰਿਹਾ ਹੈ, ਸੰਗਤਾਂ ਆਪਣੇ ਪਰਿਵਾਰਾਂ ਸਮੇਤ ਇੱਥੇ ਦਰਸ਼ਨ ਕਰਨ ਆ ਰਹੀਆਂ ਨੇ, ਇਹਦਾ ਬੜਾ ਫਰਕ ਪੈ ਰਿਹਾ ਜੀ ਪ੍ਰਚਾਰ ਦਾ।
ਜੀ।
ਤੁਹਾਡੇ ਚੈਨਲ ਰਾਹੀਂ, ਇਹ YouTube ਰਾਹੀਂ ਜਿੰਨਾ ਪ੍ਰਚਾਰ ਹੋ ਰਿਹਾ ਹੈ, ਇਹਦਾ ਹੀ ਅਸਰ ਪੈ ਰਿਹਾ ਕਿ ਸੰਗਤਾਂ ਨੂੰ ਜਾਗਰੂਕਤੀ ਮਿਲ ਰਹੀ ਹੈ।
ਜੀ।
ਸੰਗਤਾਂ ਆਪਣੇ ਇਤਿਹਾਸ ਨੂੰ ਪੜ੍ਹ ਕੇ, ਇਹ ਸੰਗਤਾਂ ਜੋ ਸਾਟਾ ਮਾਰਦਾ ਇਕੱਠ ਤਾਂ ਹੀ ਆ ਰਹੀਆਂ ਨੇ, ਪ੍ਰਚਾਰ ਹੋ ਰਿਹਾ।
ਜੀ।
ਇਹ ਗੁਰੂ ਜੀ ਮਹਾਨ ਕਿਰਪਾ ਰਹਿਮਤ ਹੈ, ਕਿਉਂਕਿ ਛੋਟੇ ਛੋਟੇ ਬੱਚੇ, ਸੱਤ ਸਾਲ ਦੇ, ਨੌ ਸਾਲ ਦੇ ਬੱਚੇ ਨੀਹਾਂ ਵਿਚਰਨੇ, ਇਹ ਸਭ ਤੋਂ ਵੱਡੀ ਜਿਹੜੀ ਕੁਰਬਾਨੀ ਹੈ ਜੀ, ਇਹ ਸੰਗਤਾਂ ਦੇ ਹਿਰਦੇ ਵਿੱਚ ਵਸ ਰਹੀ ਹੈ।
ਜੀ। ਜੀ।
ਇਹ ਪ੍ਰਚਾਰ ਹੋ ਰਿਹਾ, ਪਹਿਲਾਂ ਕੋਈ ਪਤਾ ਨਹੀਂ ਲੱਗਦਾ ਕਿਸੇ ਨੂੰ, ਇਹ ਤੁਹਾਡੇ ਪ੍ਰਚਾਰ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਸਾਰਾ ਗਿਆਨ ਪ੍ਰਾਪਤ ਹੋ ਰਿਹਾ ਹੈ।
ਜੀ। ਜੀ।
ਸੰਗਤਾਂ ਇਸੇ ਲਈ ਆਪਣੇ ਪਰਿਵਾਰਾਂ ਸਮੇਤ ਇੱਥੇ ਨਤਮਸਤਕ ਹੋ ਰਹੀਆਂ ਨੇ, ਮੱਥਾ ਟੇਕ ਰਹੀਆਂ, ਆਪਣੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਨੇ ਜੀ।
ਜੀ।
ਗੁਰ ਕਿਰਪਾ ਕਰੇ। ਤੁਹਾਡਾ ਵੀ ਧੰਨਵਾਦ, ਸੰਗਤਾਂ ਦਾ ਧੰਨਵਾਦ ਜੀ।
ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ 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 ਸਰ, ਜਿਵੇਂ ਬਾਬਾ ਜੀ ਨੇ ਅ, ਇਨ- ਜਿਵੇਂ ਬਜ਼ੁਰਗਾਂ ਦੀ ਸੋਚ ਸੀਗੀ ਕਿ ਨਗਰ ਦੇ ਵੱਲੋਂ ਲੰਗਰ ਆ ਜਿਹੜਾ ਲਿਆਂਦਾ ਗਿਆ, ਬੱਤੀ ਸਾਲ ਪਹਿਲਾਂ ਇਹ ਚੀਜ਼ ਜਿਹੜੀ ਸ਼ੁਰੂ ਕੀਤੀ ਗਈ, ਲੰਗਰ ਅ, ਦਾ ਸ਼ੁਰੂ ਕੀਤਾ ਗਿਆ ਤੇ ਅੱਜ ਵੀ ਚੱਲ ਰਿਹਾ, ਤੇ ਅਸੀਂ ਵੇਖ ਰਹੇ ਹਾਂ ਕਿ ਪਿੰਡ ਦੇ ਬਾਕੀ ਨੌਜਵਾਨ ਵੀ ਆਏ ਨੇ। ਕਿੰਨਾ ਕੁ ਅਸਰ ਆ ਜਿਹੜਾ ਕਿ ਇਹਨਾਂ ਚੀਜ਼ਾਂ ਦਾ ਨੌਜਵਾਨਾਂ ਦੇ ਉੱਤੇ ਪੈਂਦਾ ਵਾ?
ਇਹਨਾਂ ਦਾ ਅਸਰ ਜਿਹੜਾ ਹੈਗਾ ਮੈਡਮ ਜੀ, ਜਿਹੜੀ ਇਹ ਸ਼ਹਾਦਤ ਆ, ਇਹ ਬਹੁਤ ਵੱਡੀ ਸ਼ਹਾਦਤ ਆ।
ਜੀ।
ਇਹ ਤੁਸੀਂ ਹੁਣ ਦੇਖੋਗੇ ਸਾਡੇ ਨੌਜਵਾਨ ਨੇ ਇਹ ਇਹ ਇਹਨਾਂ ਨੂੰ ਮਤਲਬ ਇਹ ਅਸੀਂ ਦੋ ਤਰੀਕ ਤੋਂ ਜਿਹੜੀ ਲੰਗਰ ਦੀ ਤਿਆਰੀ ਆ ਉਹ ਸ਼ੁਰੂ ਕਰ ਦਿੰਦੇ ਹਾਂ।
ਜੀ।
ਇਹ ਜਿਵੇਂ ਸਾਡੇ ਬਾਬਾ ਜੀ ਨੇ ਦੱਸਿਆ, ਇਹਨਾਂ ਨੂੰ ਤਕਰੀਬਨ ਸਾਡੇ ਇਹ ਗ੍ਰੰਥੀ ਨੇ ਪਿੰਡ ਦੇ, ਇਹਨਾਂ ਨੂੰ ਬਿਆਲੀ ਸਾਲ ਹੋ ਗਏ ਸਾਡੇ ਪਿੰਡ ਦੇ ਵਿੱਚ, ਅਤੇ ਇਹਨਾਂ ਦੀ ਰਹਿਨਮਾਈ 'ਚ ਅਸੀਂ ਪਹਿਲੀ ਵਾਰ ਆਏ ਸੀਗੇ ਇੱਥੇ।
ਜੀ। ਜੀ।
ਅਤੇ ਸਾਡੇ ਜਿਹੜੇ ਪਹਿਲਾਂ ਪ੍ਰਬੰਧਕ ਕਮੇਟੀ ਸੀਗੀ ਗੁਰਦੁਆਰਾ ਸਾਹਿਬ ਦੀ ਉਹ ਅਤੇ ਹੁਣ ਦੀ ਅਤੇ ਹੁਣ ਨੌਜਵਾਨ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਅਸੀਂ ਇੱਥੇ ਤਕਰੀਬਨ ਬੱਤੀ ਸਾਲ ਤੋਂ ਲੰਗਰ ਜਿਹੜਾ ਲੈ ਕੇ ਆ ਰਹੇ ਹਾਂ।
ਜੀ।
ਅਤੇ ਉਹੀ ਗੱਲ ਬਾਬਾ ਜੀ ਦੀ ਵੀ ਇਹ ਜਿਹੜੇ ਹੁਣ ਸੋਸ਼ਲ ਮੀਡੀਆ ਦਾ ਬੜਾ ਇਹਦੇ 'ਤੇ ਫਰਕ ਪਿਆ, ਕਿਉਂਕਿ ਜਿਹੜੇ ਲੋ ਨੌਜਵਾਨ ਨੇ ਉਹ ਜਾਣੂ ਨਹੀਂ ਸੀਗੇ, ਕਿਉਂਕਿ ਹੁਣ ਉਹਦੇ ਪ੍ਰਤੀ ਜਿਹੜਾ YouTube ਲਾ ਲਓ ਜਾਂ ਤੁਸੀਂ ਸੋਸ਼ਲ ਮੀਡੀਆ ਕੁਛ ਵੀ ਲਾ ਲਓ, ਉਹਦੇ ਪ੍ਰਤੀ ਪਤਾ ਲੱਗਦਾ ਵੀ ਕਿੱਡੀ ਵੱਡੀ ਸ਼ਹਾਦਤ ਆ ਇਹ।
ਜੀ। ਜੀ।
ਕਿਉਂਕਿ ਦਸੰਬਰ ਦਾ ਮਹੀਨਾ ਜਿਹੜਾ ਤੁਸੀਂ ਇੱਕੀ ਤੋਂ ਲੈ ਕੇ ਅਠਾਈ ਦਸੰਬਰ ਤੱਕ ਹੁੰਦਾ, ਇਹ ਬਹੁਤ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਨਾ ਭੁੱਲਣਯੋਗ ਅਤੇ ਇਹਨੂੰ ਮਹਿਸੂਸ ਕੀਤਾ ਜਾ ਸਕਦਾ। ਅਸੀਂ ਇੱਥੇ ਮਤਲਬ ਆਉਂਦੇ ਹਾਂ, ਇੱਕ ਹਫ਼ਤਾ ਇਹਨੂੰ ਮਹਿਸੂਸ ਕਰਦੇ ਹਾਂ ਵੀ ਉਦੋਂ ਕੀ ਮਤਲਬ ਬੀਤੀ ਹੋਊਗੀ।
ਜੀ ਜੀ। ਜਦੋਂ ਲੰਗਰ ਦੀ ਸੇਵਾ ਸ਼ੁਰੂ ਕੀਤੀ, ਕਿੰਨਾ ਕੁ ਲੰਗਰ ਲਿਆਂਦਾ ਗਿਆ ਤੇ ਅੱਜ ਉਹ ਲੰਗਰ ਕਿੱਥੇ ਤੱਕ ਪਹੁੰਚ ਚੁੱਕਾ?
ਮੈਡਮ, ਜਦੋਂ ਅਸੀਂ ਲੰਗਰ ਲੈ ਕੇ ਆਏ ਸੀ, ਅਸੀਂ ਤਾਂ ਬਹੁਤ ਛੋਟੇ ਸੀ, ਉੱਨੀ ਸੌ ਬਾਨਵੇਂ ਦੇ ਤਕਰੀਬਨ ਇਹ ਗੱਲ ਆ ਅਤੇ ਮੈਂ ਪੰਜ ਕੁ ਸਾਲ ਦਾ ਹੋਊਂਗਾ, ਅਤੇ ਸਾਨੂੰ ਤਕਰੀਬਨ ਸੋਲਾਂ ਸਤਾਰਾਂ ਸਾਲ ਸਾਨੂੰ ਮਤਲਬ ਨਾਲ ਬਾਬਾ ਜੀ ਦੇ ਪਿੰਡ ਦੇ ਸਹਿਯੋਗ ਨਾਲ ਆਉਂਦਿਆਂ ਨੂੰ ਹੋ ਗਏ।
ਜੀ ਜੀ
ਅਤੇ ਅਸੀਂ ਉਦੋਂ ਪਹਿਲਾਂ ਮੇਰਾ ਖਿਆਲ ਬ੍ਰੈਡ ਦਾ ਲੰਗਰ ਲੈ ਕੇ ਆਏ ਸੀਗੇ, ਉਹ ਤੋਂ ਬਾਅਦ ਅਸੀਂ ਪੂਰੀ ਛੋਲੇ, ਅਤੇ ਉਹ ਤੋਂ ਬਾਅਦ ਅਸੀਂ ਖੀਰ ਅਤੇ ਮਟਰ ਪਨੀਰ, ਉਹ ਤੋਂ ਬਾਅਦ ਆਪਣਾ ਆਪਣਾ ਕੜ੍ਹੀ ਚਾਵਲ, ਅਤੇ ਜਿਵੇਂ ਆਪਣਾ ਤੁਸੀਂ ਕਹਿ ਸਕਦੇ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਵੀ ਇੱਥੇ ਮਿੱਠੇ ਦਾ ਅਤੇ ਹੋਰ ਦਾ ਜਿਹੜਾ ਨਹੀਂ ਹੋਊਗਾ, ਅਤੇ ਉਹ ਤੋਂ ਬਾਅਦ ਅਸੀਂ ਆਪਣਾ ਕੜ੍ਹੀ ਚੌਲ ਦਾ ਸਿੰਪਲ ਲੰਗਰ ਲਿਆਏ ਸੀ।
ਜੀ ਜੀ
ਐਤਕੀ ਅਸੀਂ ਅਤੇ ਤੰਦੂਰੀ ਨਾਨ ਦਾ ਲੰਗਰ ਜਿਹੜਾ ਉਹ ਲੈ ਕੇ ਆਏ ਹਾਂ।
ਜੀ
ਅਤੇ ਮੁੰਡਿਆਂ ਦੇ ਸਾਡੇ ਜਿਹੜਾ ਯੂਥ ਆ, ਇਹਦੇ ਵਿੱਚ ਵੀ ਬੜਾ ਮਤਲਬ ਇਹਨੂੰ ਲੈ ਕੇ ਬੜਾ ਉਹ ਹੁੰਦਾ ਵੀ ਅਸੀਂ ਸਰਹੰਦ ਜਾਵਾਂਗੇ। ਪਹਿਲਾਂ ਬਾਬਾ ਜੀ ਕਹਿੰਦੇ ਸੀਗੇ ਹੁੱਲੜਬਾਜੀ, ਜਾਂ ਜਿਵੇਂ ਅਸੀਂ ਦੇਖਦੇ ਸੀ ਹੋਰਨ ਬੜੇ ਵੱਜਦੇ ਸੀ, ਹੁਣ ਨਹੀਂ ਮੈਡਮ, ਇਹ ਮਤਲਬ ਬਹੁਤ ਲੋਕਾਂ ਦੇ ਅੰਦਰ ਇਹ ਸ਼ਰਧਾ ਭਾਵਨਾ ਨਾਲ ਜਿਹੜਾ ਲੰਗਰ ਲਾਉਂਦੇ ਨੇ ਸੰਗਤਾਂ, ਅਤੇ ਇਹ ਮਤਲਬ ਇਹ ਸ਼ਹਾਦਤ ਨੂੰ ਅਸੀਂ ਮਤਲਬ ਨਹੀਂ ਮਤਲਬ ਭੁੱਲਿਆ ਜਾ ਸਕਦਾ ਕਦੇ ਨਹੀਂ ਭੁੱਲਿਆ।
ਜੀ ਜੀ। ਭੁੱਲਿਆ ਨਹੀਂ ਜਾ ਸਕਦਾ। ਤੇ ਲੱਗਦਾ ਕਿ ਜਿਵੇਂ ਇਸੇ ਤਰ੍ਹਾਂ ਜੇਕਰ ਨੌਜਵਾਨਾਂ ਨੂੰ ਸ਼ਹਾਦਤਾਂ ਦੇ ਬਾਰੇ ਦੱਸਿਆ ਜਾਏਗਾ, ਇਤਿਹਾਸ ਦੇ ਬਾਰੇ ਜਾਣੂ ਕਰਵਾਇਆ ਜਾਏਗਾ, ਤੇ ਜਿਹੜੇ ਗਲਤ ਕੰਮਾਂ ਦੇ ਵਿੱਚ ਨੌਜਵਾਨ ਪੈ ਰਹੇ ਨੇ ਉਹ ਵਾਪਸ ਆਪਦਾ ਸਿੱਖੀ ਰੂਪ ਵੀ ਧਾਰਨ ਕਰਨਗੇ ਤੇ ਸਹੀ ਕੰਮਾਂ ਵੱਲ ਤੁਰਨਗੇ।
ਬਿਲਕੁਲ ਮੈਮ, ਇਹ ਬਿਲਕੁਲ ਗੱਲ ਤੁਹਾਡੀ ਸਹੀ ਆ, ਕਿਉਂਕਿ ਜਿਹੜਾ ਯੂਥ ਆ, ਯੂਥ ਨੂੰ ਇੱਕ ਪ੍ਰੇਰਨਾ ਦੀ ਲੋੜ ਹੁੰਦੀ ਆ। ਜਦੋਂ ਇਹ ਆਪਣੇ ਬਜ਼ੁਰਗ ਸਾਡੇ ਉਹ ਪਾਸੇ ਨੂੰ ਲੈ ਕੇ ਤੁਰਦੇ ਨੇ ਤਾਂ ਓਬੀਅਸਲੀ ਕਿ ਵੀ ਯੂਥ ਵੀ ਉਸੇ ਲਾਈਨ 'ਤੇ ਤੁਰੂਗਾ।
ਜੀ
ਸੋ ਇਹ ਦੇਖਦੇ ਨੇ ਵੀ ਜਦੋਂ ਇਹ ਇਹ ਬੱਚੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਬਰਥ ਕਿਸੇ ਦਾ ਦੋ ਹਜ਼ਾਰ ਦਾ, ਕਿਸੇ ਦਾ ਦੋ ਹਜ਼ਾਰ ਛੇ ਦਾ, ਪਰ ਇਹਨਾਂ ਨੂੰ ਇੰਨਾ ਕੁ ਮਤਲਬ ਉਹ ਹੁੰਦਾ ਜੇ ਸ਼ਾਮੀ ਇੱਥੋਂ ਅਸੀਂ ਲੰਗਰ ਜਦੋਂ ਸਮਾਪਤ ਕਰਦੇ ਹਾਂ ਅਤੇ ਇਹ ਦਰਬਾਰ ਸਾਹਿਬ ਜਾਂਦੇ ਨੇ, ਰਾਤੀ ਇੱਕ ਵਜੇ ਵਾਪਸੀ ਉੱਥੇ ਮੁੜ ਕੇ ਵਾਪਸੀ ਆਉਂਦੇ ਨੇ।
ਜੀ
ਉੱਥੇ ਇਹ ਦੀਵਾਨ ਹਾਲ 'ਚ ਦੀਵਾਨ ਦੀ ਕਥਾ ਸੁਣਦੇ ਨੇ। ਇਹ ਮਤਲਬ ਕਿਤੇ ਨਾ ਕਿਤੇ ਇਹਨਾਂ 'ਚ ਬੜਾ ਉਹਦਾ ਫਰਕ ਹੈਗਾ।
ਜੀ ਜੀ ਜੀ। ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰੇ, ਕਿੱਦਾਂ ਦਾ ਲੱਗਦਾ, ਇੱਕ ਬਹੁਤ ਸੋਹਣਾ ਕੰਮ ਆ ਜਿਹੜਾ ਕਿ ਤੁਹਾਡੇ ਪਿੰਡ ਵੱਲੋਂ ਸਟਾਰਟ ਕੀਤਾ ਗਿਆ, ਬਾਈ ਸਾਲ ਹੋ ਗਏ ਉਹਨਾਂ ਨੂੰ ਚੱਲਦੇ ਹੋਏ?
ਹਾਂਜੀ, ਬਹੁਤ ਵਧੀਆ ਕੰਮ ਹੈ ਜੀ ਆਹ।
ਜੀ।
ਹੁਣ ਅਸੀਂ ਲੰਗਰ ਲਾਉਂਦੇ ਹਾਂ, ਬੱਤੀ ਸਾਲ ਹੋ ਗਏ ਬਾਬਾ ਜੀ ਨੇ ਦੱਸਿਆ ਜਿਵੇਂ।
ਜੀ।
ਐਤਕੀ ਅਸੀਂ ਤੰਦੂਰੀ ਨਾਨ ਦਾ ਲੰਗਰ ਲੈ ਕੇ ਆਏ ਹਾਂ ਇੱਥੇ।
ਜੀ ਜੀ।
ਹਾਂਜੀ।
ਤੇ ਇੱਦਾਂ ਇੱਕ ਸਿੱਖ ਮਿਲਦੀ ਆ ਕਿ ਸਾਡੇ ਗੁਰੂਆਂ ਨੇ ਕਿੱਡੀਆਂ ਸ਼ਹਾਦਤਾਂ ਦਿੱਤੀਆਂ ਨੇ ਤੇ ਅਸੀਂ ਕਿਹੜੇ ਰਾਹ ਤੁਰਨਾ ਵਾ?
ਇਹ ਸਿੱਖ ਮਿਲਦੀ ਹੈ ਵੀ ਕੇਸ ਨਾ ਕਟਾਓ, ਦਾੜ੍ਹੀ ਰੱਖੋ ਅਤੇ ਅੰਮ੍ਰਿਤ ਛਕੋ।
ਜੀ।
ਅਤੇ ਹੁਣ ਜਿਵੇਂ ਹੋਰ ਵੀ ਹੁੱਲੜਬਾਜ਼ੀ ਨਹੀਂ ਕਰਨੀ ਇੱਥੇ, ਇਹ ਸਿੱਖ ਮਿਲਦੀ ਹੈ ਸਾਨੂੰ।
ਜੀ ਜੀ। ਬਾਬਾ ਜੀ, ਦੇਖਿਆ ਜਾਂਦਾ ਹਲੇ ਵੀ ਹਲੇ ਵੀ ਵੇਖਿਆ ਜਾਂਦਾ ਕਿ ਕਈ ਨੌਜਵਾਨ ਅਜਿਹੇ ਨੇ ਜਿਹੜੇ ਬੜੇ ਉੱਚੀ ਉੱਚੀ ਸਪੀਕਰ ਲਗਾ ਕੇ ਆ ਰਹੇ ਹੁੰਦੇ ਨੇ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਬਾਬਾ ਜੀ ਗ੍ਰੰਥੀ ਜੀ ਅਤੇ ਸਾਡੇ ਲੰਗਰ ਕਮੇਟੀ ਦੇ ਇੰਚਾਰਜ ਰਜੀਵ ਗਾਂਧੀ ਜੀ ਨੇ ਜੋ ਬਹੁਤ ਵਿਸਤਾਰ ਨਾਲ ਤੁਹਾਨੂੰ ਦੱਸ ਦਿੱਤਾ ਹੈ, ਮੇਰੇ ਵੱਲੋਂ ਤਾਂ ਇਹੀ ਮੈਸੇਜ ਹੋਏਗਾ ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ ਜੋ ਗੁਰੂ ਦੇ ਲਾਲ ਕਰਕੇ, ਇਹ ਇੱਕ ਕੌਮ ਸਿੱਖ ਕੌਮ ਵਾਸਤੇ ਨਹੀਂ ਇਕੱਲੀ ਕਰਕੇ ਇਹ ਜੋ ਸਾਰੇ ਧਰਮਾਂ ਨੂੰ ਮੇਟ ਕੇ ਖਾਸ ਕਰਕੇ ਉਸ ਟਾਈਮ ਦਾ ਹਿੰਦੂ ਧਰਮ ਨੂੰ ਖਤਮ ਕਰਕੇ ਇੱਕ ਧਰਮ ਚਲਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਸ਼ਹਾਦਤ ਸ਼ੁਰੂ ਹੋਈ ਉਸ ਨੂੰ ਠੱਲ, ਉਸ ਇੰਨੇ ਜ਼ੁਲਮ ਨਾਲ ਘੋਰ ਨੂੰ ਜ਼ੁਲਮ ਨੂੰ ਠੱਲ ਪਾਉਣ ਵਾਸਤੇ ਇਹ ਛੋਟੇ ਸਾਹਿਬਜ਼ਾਦਿਆਂ ਦੀ ਜੋ ਮਿਸਾਲ ਹੈ ਦੁਨੀਆ 'ਚ ਨਾ ਇਹ ਹੋਈ ਹੈ ਪਹਿਲਾਂ, ਨਾ ਹੋਈ ਸੀ, ਨਾ ਅੱਗੇ ਨੂੰ ਹੋਣੀ ਹੈ ਨਾ ਜੋ ਇਹ ਧਰਤੀ ਹੈ ਧੰਨ ਧੰਨ ਭਾਈ ਟੋਡਰਮੱਲ ਜੀ, ਮੋਤੀ ਮਹਿਰਾ ਜੀ, ਜੋ ਉਹਨਾਂ ਦਾ ਸਹਿਯੋਗ ਬੱਚਿਆਂ ਨੂੰ ਰਿਹਾ ਕਿਉਂਕਿ ਛੇ ਪੋਹ ਤੋਂ ਅਨੰਦਪੁਰ ਸਾਹਿਬ ਛੱਡਣ ਤੋਂ ਉਸ ਦਿਨ ਤੋਂ ਇਹ ਭੁੱਖੇ ਵੀ ਸੀ ਮੋਰਿੰਡੇ ਦੀ ਪਹਿਲਾਂ ਸਰਸਾ ਤੇ ਵਿਛੋੜਾ ਪਿਆ ਫਿਰ ਇਹਨੇ ਗੰਗੂ ਪੰਡਤ ਨਾਲ ਉਹਨਾਂ ਦੇ ਪਿੰਡ ਆਏ ਇੱਕ ਰਾਤ ਦੋ ਰਾਤਾਂ ਕੁੰਮੇ ਮੁਸ਼ਕੀ ਦੇ ਸਰਸਾ ਦੇ ਨਦੀ ਤੇ ਰਹੇ, ਉੱਥੇ ਵੀ ਗਿੱਲੇ ਕੱਪੜੇ, ਭੁੱਖਣ ਭਾਣੇ ਭਾਵ ਕਿ ਛੇ ਤੋਂ ਲੈ ਕੇ ਦਸ, ਨੌ ਦਸ ਦੀ ਦਿਨ ਕੋਤਵਾਲੀ ਮੋਰਿੰਡਾ ਉੱਥੇ ਰਾਤ ਕੱਟੀ, ਉੱਥੇ ਵੀ ਭੁੱਖਣ ਭਾਣੇ ਬਿਨਾਂ ਕੱਪੜਿਆਂ ਤੋਂ ਐਨੇ ਠੰਡ ਦੀ, ਉੱਪਰ ਤੋਂ ਠੱਠਾ ਮੀਂਹ, ਹਵਾ ਤੇਜ਼ ਪੋਹ ਦੀ ਅੱਤ ਸਖਤ ਸਰਦੀ 'ਚ।
ਜੀ, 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 ਜੀ,
ਫਿਰ ਤਿੰਨ ਦਿਨ ਇੱਥੇ ਰਹੇ ਆਪਣੇ ਠੰਡੇ ਬੁਰਜ 'ਚ ਪੇਸ਼ੀਆਂ ਪੈਂਦੀਆਂ ਰਹੀਆਂ, ਬੱਚਿਆਂ ਨੂੰ ਲਾਲਚ ਵੀ ਦਿੱਤੇ ਗਏ ਤੇ ਜ਼ੁਲਮ ਵੀ ਹੋਇਆ, ਪਿਆਰ ਵੀ ਕੀਤਾ ਗਿਆ, ਪਰ ਉਹ ਗੁਰੂ ਦੇ ਲਾਲ ਧੰਨ ਧੰਨ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਸਿਜਦਾ ਕਰਨ ਆਉਂਦੇ ਹਾਂ।
ਜੀ, ਜੀ, ਜੀ,
ਮੈਸੇਜ ਇਹ ਹੈ, ਇਸ ਵਰਗੀ ਧਰਤੀ ਨਾ ਮਹਿੰਗੀ ਕਿਤੇ ਹੋਏਗੀ ਦੁਨੀਆ 'ਚ ਨਾ ਹੋਏਗੀ ਨਾ ਹੈ ਜਿੰਨੀ ਉਸ ਟਾਈਮ ਦਾ ਇਤਿਹਾਸ ਦੱਸਦਾ ਹੈ ਸੱਤ ਕੁਆਂਟਲ ਇਕਿਆਸੀ ਕਿਲੋ ਸੋਨਾ ਲੱਗਿਆ ਸੀ ਭਾਈ ਟੋਡਰਮੱਲ ਜੀ ਵੱਲੋਂ ਉਸ ਦੀ ਕੀਮਤ ਅੱਜ ਵੀ ਲਾ ਲਓ, ਫੇਰ ਵੀ ਲਾ ਲਓ, ਕਿਸੇ ਜਗ੍ਹਾ ਦਾ ਮੁਕਾਬਲਾ ਇਹ ਧਰਤੀ ਨਹੀਂ, ਇਸ ਧਰਤੀ ਦਾ ਕੋਈ ਮੁਕਾਬਲਾ ਨਹੀਂ ਧਰਤੀ ਕਰ ਸਕਦੇ ਮਹਿੰਗੀ ਦੇ ਤੌਰ ਤੇ।
ਜੀ, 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 ਜੀ।
ਮੇਰਾ ਤਾਂ ਮੈਸੇਜ ਇਹੀ ਹੈ ਸੰਗਤਾਂ ਨੂੰ ਵੀ ਐਡੀ ਕੁਰਬਾਨੀ, ਐਡੇ ਜ਼ੁਲਮ ਨੂੰ ਠੱਲ ਵਾਸਤੇ, ਸਾਰੇ ਧਰਮਾਂ ਮਨੁੱਖਤਾ ਦੇ ਭਲੇ ਵਾਸਤੇ ਉਹਨਾਂ ਨੇ ਆਪਣੀ ਜਾਨਾਂ ਨੂੰ ਖੇਲਣ ਦੀ ਟਾਈਮ ਉਹਨਾਂ ਦੇ ਹੱਸਣ ਦੀ ਉਮਰ 'ਚ ਉਹਨਾਂ ਨੇ ਐਡੇ ਕਾਰੇ ਕੀਤੇ, ਐਡੇ ਕਾਰਨਾਮੇ ਕੀਤੇ ਕਿ ਉਸ ਨੂੰ ਸਿਜਦਾ ਕਰਨ ਵਾਸਤੇ ਮੇਰੀ ਤਾਂ ਪਰਿਵਾਰਾਂ ਨੂੰ, ਸਭ ਧਰਮ ਦੇ ਪਰਿਵਾਰਾਂ ਨੂੰ, ਭਾਵੇਂ ਹਿੰਦੂ ਹੈ, ਭਾਵੇਂ ਸਿੱਖ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਈਸਾਈ ਹੈ, ਉਹਨਾਂ ਨੂੰ ਮੇਰੀ ਇਹ ਹੈ ਕਿਉਂਕਿ ਬੱਚਿਆਂ ਦਾ ਇਹ ਹੁਕਮ ਸੀ ਸੂਬੇ ਨੂੰ, ਸਾਡੀ ਯਾਦਗਾਰ 'ਤੇ ਸਦਾ ਹੀ ਮੇਲੇ ਲੱਗਣਗੇ, ਤੇਰੀ ਮੜੀ 'ਤੇ ਸੂਬਿਆ ਦੀਵਾ ਨਹੀਂ ਜਗਾਣਾ।
ਜੀ, ਜੀ
ਔਰੰਗੇ ਔਰੰਗਾਬਾਦ 'ਚ ਉਸਦੇ ਬੱਚੇ ਇਤਿਹਾਸ ਦੱਸਦਾ ਹੈ, ਭੁੱਖਣ ਪਾਲਿਆਂ ਅੰਮ੍ਰਿਤਸਰ ਉਹਦੇ ਵੀ ਇੱਕ ਪਰਿਵਾਰ ਤੋਂ ਬੱਚੀ ਆਈ ਸੀ, ਉਹ ਭੁੱਖੀ ਆਪਣਾ ਹਾਲ ਦੱਸ ਕੇ ਗਈ ਹੈ ਵੀ ਸਾਡੇ ਬਜ਼ੁਰਗਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ, ਅਸੀਂ ਤਾਂ ਉਸ ਦਾ ਖਮਿਆਜਾ ਅਸੀਂ ਭੁਗਤ ਰਹੇ ਹਾਂ।
ਜੀ ਜੀ
ਮੇਰੀ ਤਾਂ ਇਹੀ ਮੈਸੇਜ ਹੈ, ਆਓ ਲੋਕੋ, ਇੱਕ ਰਾਤ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਮੇਰੇ ਲਾਲਾਂ ਨਾਲ ਗੁਜ਼ਾਰੋ, ਉਸ ਨੂੰ ਅਨੁਭਵ ਕਰਨ ਕਰ ਲਈ ਉਹਨਾਂ ਦੇ ਜ਼ੁਲਮ, ਉਹਨਾਂ ਦੀ ਸਾਹਸ ਨੂੰ ਕੋਟ ਕੋਟ ਪ੍ਰਣਾਮ ਕਰਨ ਲਈ ਸਾਰੀ ਦੁਨਿਆਵੀ ਨੂੰ, ਆਲ ਵਰਲਡ ਦੇ ਲੋਕਾਂ ਨੂੰ, ਪਰਿਵਾਰਾਂ ਨੂੰ ਬੇਨਤੀ, ਆਪਣੇ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਆਪ ਦਰਸ਼ਨ ਕਰੋ, ਉਹਨਾਂ ਨੂੰ ਦਰਸ਼ਨ ਕਰਾਓ, ਜੋ ਆਪਣੇ ਵਿਰਸੇ ਨਾਲ ਜੁੜੋ, ਜੋ ਉਹਨਾਂ ਨੇ ਹਰੇਕ ਧਰਮ ਵਾਸਤੇ ਕੁਰਬਾਨੀ ਕੀਤੀ, ਉਹਨਾਂ ਨੂੰ ਨਤਮਸਤਕ ਹੋਣ ਲਈ ਇੱਥੇ ਇੱਕ ਵਾਰੀ ਜ਼ਰੂਰ ਹਾਜ਼ਰੀ ਲਵਾਉਣਾ ਚਾਹੀਦਾ, ਤਾਂ ਕਿ ਉਹਨਾਂ ਤੋਂ ਆਪਣੇ ਜੀਵਨ ਸਾਧ ਨਸ਼ਿਆਂ ਦੀ ਔਰ ਹੁੱਲੜਬਾਜ਼ੀ ਦੀ ਤੋਂ ਜੋ ਆ ਕੇ ਇੱਕ ਮੇਲਾ ਨਹੀਂ ਸਾਧ ਸੰਗਤ ਜੀ, ਇਹ ਸ਼ਹੀਦੀ ਜੋੜ ਮੇਲਾ ਹੈ।
ਜੀ
ਸਾਡੀ ਨਾਨੀ ਜੀ ਦੱਸਦੀ ਸੀ ਵੀ ਅਸੀਂ ਨਾ ਰਾਤ ਨੂੰ ਗੱਡਿਆਂ 'ਤੇ ਆਉਂਦੇ ਸੀ, ਗੱਡਿਆਂ 'ਤੇ ਆ ਕੇ ਅਸੀਂ ਰਾਤ ਨੂੰ ਇੱਥੇ ਚੌਲ ਖੀ ਦਹੀਂ ਦਾ ਹੀਲਾ ਕਰਕੇ ਸਵੇਰੇ ਮਕਾਨ ਜਾ ਕੇ, ਇਹ ਸਾਧ ਸੰਗਤ ਜੀ ਇੱਕ ਮਕਾਨ ਹੈ ਸੂਬਿਆਂ ਦੀ, ਸਰਦਾ ਦੀ ਫੁੱਲ ਭੇਟ ਕਰਨੇ ਆ, ਤਾਂ ਜਿਸ ਤਰ੍ਹਾਂ ਆਪਣੇ 'ਤੇ ਦੁੱਖ ਹੁੰਦਾ ਨਾ, ਉਸ ਤਰ੍ਹਾਂ ਦੁੱਖ ਮਹਿਸੂਸ ਕਰਨਾ ਹੀ ਆਉਣਾ ਚਾਹੀਦਾ। ਬੱਚਿਆਂ ਨੂੰ ਲਿਆਓ ਇੱਥੇ, ਜ਼ਰੂਰ ਹਾਜ਼ਰੀ ਲਾਓ, ਆਪਣੇ ਬੱਚਿਆਂ ਨੂੰ ਸਿੱਧੇ ਪਾਸੇ ਤੋਰੋ। ਐਨੀ ਭੁੱਲਾਂ ਚੁੱਕਾਂ ਦੀ ਖਿਮੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਲੰਗਰ ਹੈ ਜਿਹੜਾ ਕਿ ਤਿਆਰ ਕੀਤਾ ਜਾ ਰਿਹਾ ਤੇ ਬੱਤੀ ਸਾਲਾਂ ਤੋਂ ਇਹ ਲੰਗਰ ਚੱਲਦਾ ਪਿਆ ਵਾ ਤੇ ਅ, ਅ, ਬੱਤੀ ਸਾਲਾਂ ਤੋਂ ਇਸੇ ਤਰੀਕੇ ਨਾਲ ਲੰਗਰ ਚੱਲਦਾ ਰਿਹਾ ਵਾ ਤੇ ਅ, ਬ੍ਰੈਡ ਪਕੌੜਿਆਂ ਦੇ ਉਹ ਤੋਂ ਲੰਗਰ ਸ਼ੁਰੂ ਹੋਇਆ ਸੀ ਤੇ ਅ, ਬ੍ਰੈਡ ਪਕੌੜਿਆਂ ਤੋਂ ਲੰਗਰ ਸ਼ੁਰੂ ਹੋਇਆ ਸੀ ਤੇ ਤੁਸੀਂ ਭਾਂਡੇ ਦੇਖੋ ਕਿੱਡੇ ਵੱਡੇ ਵੱਡੇ ਨੇ ਤੇ ਇਸੇ ਤਰੀਕੇ ਦੇ ਨਾਲ ਬੱਤੀ ਸਾਲਾਂ ਤੋਂ ਲਗਾਤਾਰ ਇੱਥੇ ਲੰਗਰ ਚੱਲਦਾ ਪਿਆ ਹੈ ਤੇ ਸਾਰੀ ਸੰਗਤ, ਸਾਰਾ ਨਗਰ ਹੈ ਜਿਹੜਾ ਕਿ ਮਿਲ ਕੇ, ਸਾਰੇ ਨੌਜਵਾਨ ਮਿਲ ਕੇ ਇੱਥੇ ਲੰਗਰ ਹੈ ਜਿਹੜਾ ਕਿ ਚਲਾ ਰਹੇ ਨੇ। ਤੰਦੂਰ ਲਗਾ ਕੇ ਦਿੱਤੇ ਗਏ ਨੇ ਤੇ ਨਾਨ ਵੀ ਅ, ਸੰਗਤ ਨੂੰ ਖਵਾਏ ਜਾਣਗੇ ਤੇ ਬਹੁਤ ਖੂਬਸੂਰਤੀ ਦੇ ਨਾਲ ਅ, ਲੰਗਰ ਚਲਾਇਆ ਜਾ ਰਿਹਾ ਤੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ। ਜਿਵੇਂ ਕਿ ਬਾਬਾ ਜੀ ਨੇ ਕਿਹਾ ਕਿ ਅ, ਕੁਰਬਾਨੀਆਂ ਨੂੰ ਭੁੱਲੋ ਨਾ ਤੇ ਇੱਕ ਵਾਰੀ ਜ਼ਰੂਰ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ ਤੇ ਅ, ਬੱਚਿਆਂ ਨੂੰ ਇੱਥੇ ਲਿਆ ਕੇ ਗੁਰੂ ਦੀ ਅ, ਗੁਰੂ ਦੇ ਬੱਚਿਆਂ ਦੀਆਂ ਸ਼ਹਾਦਤਾਂ ਨੂੰ, ਗੁਰੂ ਨੂੰ ਤ- ਇੱਥੇ ਆ ਕੇ ਯਾਦ ਕਰੋ ਤੇ ਆਪਣੇ ਬੱਚਿਆਂ ਨੂੰ ਉਸਦਾ ਇਤਿਹਾਸ ਦੱਸੋ ਕਿ ਉਹਨਾਂ ਨੂੰ ਪਤਾ ਲੱਗੇ ਕਿ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ ਜਿਹੜੀਆਂ ਅ, ਦਿੱਤੀਆਂ ਗਈਆਂ ਨੇ।